ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਝਾਲ ਵਾਲੇ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੂਣ ਵਾਲੀ ਮੱਝ ਵਿਕਾਊ ਆ ਜੀ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਜੀ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਰ ਯਾਰ ਬਾਈ ਜੀ।
ਨਾਮ ਵੀਰੇ?
ਨਾਮ ਲਵਦੀਪ ਜੀ।
ਪਿੰਡ?
ਪਿੰਡ ਝਾਰਾ ਜੀ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਕਿਵੇਂ ਸੂਏ ਸੂਣਾ ਵੀਰੇ ਮੱਝ ਨੇ?
ਚੌਥੇ ਸੂਏ ਹੋਣਾ ਜੀ।
ਠੀਕ ਹੈ ਜੀ। ਪਿਛਲੇ ਸੂਏ ਦੁੱਧ ਦਾ ਰਿਕਾਰਡ?
ਗਿਆਰਾਂ ਲੀਟਰ ਸੀ ਜੀ।
ਗਿਆਰਾਂ ਲੀਟਰ ਸੀ।
ਹਾਂਜੀ।
ਠੀਕ ਆ। ਕਿੰਨੇ ਦਿਨ ਬਾਕੀ ਆ?
ਹਜੇ ਜੀ ਇਹਦੇ ਆਪਣਾ ਦੋ ਨੂੰ ਦਿਨ ਪੂਰੇ ਆ ਜੀ।
ਠੀਕ ਆ, ਅੱਜ ਸਤਾਈ ਤਰੀਕ ਹੋ ਗਈ।
ਹਾਂਜੀ।
ਠੀਕ ਆ। ਲੋ ਭਰਾ, ਕਰਮਾਂ ਵਾਲੀ ਲਾਉਣ ਲੱਗ ਗਈ। ਲੱਭੀ ਬਾਈ, ਰੇਟ ਇਹਦਾ ਜਾਇਜ਼ ਆ?
ਇਹਦਾ ਰੇਟ ਵੀ ਪਚਾਸੀ ਹਜ਼ਾਰ ਆ, ਤਿਰਾਸੀ ਦੀ ਦੇ ਦਾਂਗੇ।
ਠੀਕ ਆ। ਲਓ ਜੀ, ਪਚਾਸੀ ਹਜ਼ਾਰ ਰੁਪਿਆ ਰੇਟ ਆ, ਤਿਰਾਸੀ ਹਜ਼ਾਰ।
ਅਜੇ ਢਿੱਲਾ ਬਹੁਤ ਪਈਆਂ ਬਾਈ।
ਠੀਕ ਆ, ਮਾੜਾ ਹੱਕ ਦੇ ਤੈਨੂੰ ਹੈ। ਲਓ ਜੀ, ਥਣ ਤੁਹਾਨੂੰ ਦੇਖ ਸਕਦੇ ਹੋ, ਬਹੁਤ ਸੋਹਣਾ, ਠੰਡੀ ਸੀਲ ਆ।
ਲੈ, ਜਦ ਮਰਜ਼ੀ ਫੜੀ ਚੱਲ ਐ ਨਹੀਂ।
ਠੀਕ ਆ। ਤਿਰਾਸੀ ਹਜ਼ਾਰ ਦੀ ਬਾਈ ਕਹਿੰਦਾ ਹਾਂ ਜਾਂ ਨਾ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਬਾਕੀ ਵੱਡੀ ਵੀਡੀਓ 'ਚ ਭਰਾ ਤੋਲਾ ਤਾਰਾ ਦਿਖਾਇਆ ਵਾ। Okay, bye.